ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਵੀਡੀਓ ਦੇ ਵਿੱਚ। ਤੇ ਅੱਜ ਖੜਾ ਪਿੰਡ ਕਰਮਗੜ੍ਹ, ਜ਼ਿਲ੍ਹਾ ਬਰਨਾਲਾ, ਬਾਈ ਸੇਵਕ ਦੇ ਘਰੇ। ਤੇ ਬਾਈ ਟਰੈਕਟਰਾਂ ਦਾ ਕੰਮ ਕਰਦਾ ਪਿਛਲੇ 20-22 ਸਾਲਾਂ ਤੋਂ। ਤੇ ਕਰਦੇ ਆ ਬਾਈ ਨਾਲ ਗੱਲ ਤੇ ਕਿੰਨੇ ਮਾਡਲ ਟਰੈਕਟਰ ਹੋਣਗੇ ਤੇ ਕਿੰਨੇ ਟਰੈਕਟਰ ਹੋਣਗੇ, ਤੇ ਮਿਲਦੇ ਆ ਪਹਿਲਾਂ ਆਪਾਂ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਤੁਹਾਨੂੰ 20-22 ਸਾਲ ਹੋ ਗਏ ਟਰੈਕਟਰਾਂ ਦੇ ਨਾਲ ਜੁੜੇ ਹੋਏ ਨੂੰ, ਤੇ ਅੱਜ ਆਪਣੇ ਕੋਲੇ ਕਿੰਨੇ ਟਰੈਕਟਰ ਨੇ?
ਹਾਂਜੀ ਹਾਂਜੀ ਹਾਂਜੀ। ਆਪਣੇ ਕੋਲ ਹੈਗੇ ਜੀ ਤਕਰੀਬਨ 6 ਟਰੈਕਟਰ।
6 ਟਰੈਕਟਰ ਨੇ। ਤੇ ਆਪਾਂ ਫਿਰ ਸਾਰੇ ਦੀ ਇਕੱਲੇ ਇਕੱਲੇ ਦੀ ਆਪਾਂ ਜਾਣਕਾਰੀ ਦੇਣੀ ਆ।
ਹਾਂਜੀ ਹਾਂਜੀ ਹਾਂਜੀ
ਤੇ ਮਤਲਬ ਸਾਰੇ ਪੰਜਾਬ ਨੰਬਰ ਟਰੈਕਟਰ ਹੋਣਗੇ, ਪਹਿਲੇ ਤੇ ਦੂਜੇ ਨਾਮ ਹੋਣਗੇ।
ਹਾਂਜੀ, ਸਾਰੇ ਪੰਜਾਬ ਆ ਜੀ ਅੱਜ। ਆ ਲਗਭਗ ਪਹਿਲੇ ਦੂਜੇ ਨਾਮ ਹੁੰਦੇ ਜੀ।
ਤੇ ਫਿਰ ਆਹ ਜਿਹੜਾ ਸਵਰਾਜ 855, ਇਹ ਕਿੰਨਾ ਮਾਡਲ ਆ?
ਇਹ 10 ਮਾਡਲ ਆ ਵੀਰੇ।
2010 ਮਾਡਲ ਆ।
ਹਾਂਜੀ।
ਟਾਇਰ ਇਹਦੇ ਨਵੇਂ ਨੇ,
ਨਾ ਬਸ ਮੰਨ ਕੇ ਚਲੋ ਜੀ, ਪਿਛਲੇ ਟਾਇਰ 80 ਪੈਸੇ, ਮੂਹਰਲੇ 90 95 ਪੈਸੇ ਜੀ।
ਵੱਡੇ ਟਾਇਰਾਂ 'ਚ ਮੂਹਰਲਾ।
ਹਾਂ, ਮੂਹਰਲੇ ਵੱਡੇ ਪਏ ਵੇ ਜੀ।
ਤੇ ਮਤਲਬ ਆ ਪੱਠੀ ਦਿਖਾਈ, ਪੱਟੀ ਇੱਥੋਂ ਪਤਾ ਲੱਗ ਜਾਂਦਾ ਵੀ ਅਸੈਸਰੀ ਵਗੈਰਾ ਵਧੀਆ ਚੰਗੀ ਲੱਗੀ ਹੋਈ ਆ, ਛਤਰੀ ਵੀ ਚੰਗੀ ਲੱਗੀ ਹੋਈ ਆ।
ਸਾਰਾ ਜੈਨੂਨ ਆ ਜੀ, ਇਹ ਤੇ ਕਿਤੇ ਰੰਗ ਦੀ ਕਲਮ ਨਹੀਂ ਲੱਗੀ। ਹਾਂਜੀ ਹਾਂ।
ਤੇ ਬਾਈ ਜਿਹੜੀ ਇਹਦੀ ਡਿਮਾਂਡ ਕੀ ਆ?
ਇਹਦੀ ਡਿਮਾਂਡ 3,85,000 ਰੁਪਏ ਜੀ।
3,85,000 ਮੌਕੇ ਤੇ,
ਦੇ ਦਾਂਗੇ 75,000 ਦਾ ਜੀ।
ਮਤਲਬ 10,000 ਰੁਪਏ ਚੋਂ ਡਿਸਕਾਊਂਟ ਹੋ ਜਾਊਗਾ।
ਕਰ ਦਾਂਗੇ ਜੀ।
ਮਤਲਬ ਹਰ ਇੱਕ ਟਰੈਕਟਰ ਦੇ ਵਿੱਚੋਂ ਆਪਾਂ 10-15,000 ਰੁਪਏ ਡਿਸਕਾਊਂਟ।
ਹਾਂ, ਬਸ ਜ਼ਿਆਦਾ ਆਪਣਾ ਉਹਲਾ ਨਹੀਂ ਹੈਗਾ ਜੀ ਇਹਦੇ 'ਚ। ਕਈ ਵਾਰ ਆਪਾਂ ਹੁੰਦਾ ਵੀ ਜ਼ਿਆਦਾ ਰੇਟ ਮੰਗ ਕੇ ਫਿਰ ਘਟੀ ਜਾਓ, ਉਹ ਨਹੀਂ।
ਠੀਕ ਆ ਜੀ। ਤੇ ਆ ਆ ਗਿਆ, ਆ ਕਿੰਨਾ ਮਾਡਲ ਆ?
ਇਹ 2007 ਮਾਡਲ ਹੈ ਜੀ।
2007 ਮਾਡਲ। ਇਹ ਕਿਰਲੋਸਕਰ ਇੰਜਨ ਚ ਆ ਬਾਈ,
ਇਹ ਸਵਰਾਜ ਹੈ ਜੀ।
ਸਵਰਾਜ ਚ ਆ ਜੀ।
ਹਾਂਜੀ।
ਤੇ ਇਹਦੀ ਕੀ ਡਿਮਾਂਡ ਆ?
ਇਹਦੀ 3 ਲੱਖ, 3.5 ਲੱਖ ਰੁਪਏ ਜੀ।
3.5 ਲੱਖ ਰੁਪਏ ਦੇ।
ਸਮਾਨ ਸਮੂਨ ਸਾਰਾ ਨਾਲ ਹੈ ਜੀ।
ਸਿਸਟਮ ਵਗੈਰਾ, ਕਨੋਪੀ ਵਗੈਰਾ ਚੰਗੀ ਲੱਗੀ ਹੋਈ ਆ।
ਅਸੈਸਰੀ ਉਸਰੀ ਲੱਗੀ ਹੋਈ ਹੈ। ਹਾਂਜੀ ਹਾਂਜੀ।
ਤੇ ਇਹਦੀ ਹੈਗੀ ਆ 3 ਲੱਖ, 3.5 ਲੱਖ ਰੁਪਏ ਡਿਮਾਂਡ ਆ।
3.5 ਲੱਖ ਰੁਪਏ ਡਿਮਾਂਡ ਹੈ।
ਪੰਜਾਬ ਦਾ ਨੰਬਰ ਆ।
ਪੰਜਾਬ ਨੰਬਰ ਹੈ ਜੀ।
ਕਿੰਨਵੇਂ ਨਾਮ ਆ ਬਾਈ ਇਹ?
ਇਹ ਲਗਭਗ ਪਹਿਲੇ ਦੂਜੇ ਹੁੰਦੇ ਵੀਰੇ।
ਮੈਂ ਪਹਿਲੇ ਦੂਜੇ ਹੋਣਗੇ। ਤੇ ਇੱਧਰ ਆ ਗਿਆ DI Sonalika international
ਹਾਂਜੀ ਹਾਂਜੀ। ਇਹ 10 model ਹੈ ਜੀ।
2010 ਮਾਡਲ ਆ। ਇਹ ਇੰਜਨ ਪੱਖੋਂ
ਫੁੱਲ ਗਾਰੰਟੀ, ਇਹ ਨਾਲ ਦਾ ਸਾਰਾ ਕੁਝ ਖੁੱਲਿਆ ਨਹੀਂ ਕਿਤੋਂ।
ਕਿਸੇ ਪਾਸੇ ਖੁੱਲਿਆ ਨਹੀਂ, ਸਾਰਾ ਕੁਝ ਨਾਲ ਦਾ, ਕਲਮ ਵਗੈਰਾ ਕੋਈ ਵੀ ਨਹੀਂ ਲੱਗੀ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ, ਗਾਰੰਟੀ ਆਪਣੀ ਜੇ ਰੰਗ ਦੀ ਲੱਗੇ ਹੋਈ ਕਿਤੇ ਵੀ।
ਤਾਂ ਕਲਮ ਵਗੈਰਾ ਸਾਰੇ ਮਤਲਬ ਟਰੈਕਟਰ ਓਰੀਜਨਲ ਹੋਣਗੇ, ਕਾਗਜ਼ਾਂ ਪੱਤਰਾਂ ਦੀ ਫੁੱਲ ਗਾਰੰਟੀ ਹੋਊਗੀ।
ਹਾਂਜੀ ਹਾਂ, ਜਿਹੜਾ ਹੋਊਗਾ ਰੰਗ ਆਪਾਂ ਕਹਿ ਕੇ ਦੱਸ ਕੇ ਦੇਵਾਂਗੇ ਵੀ ਆਹ ਰੰਗ ਇੰਨਾ ਕੁ ਹੋਇਆ ਬਾਈ।
ਠੀਕ ਆ। ਤੇ ਇਹਦੀ ਕੀ ਡਿਮਾਂਡ ਆ ਬਾਈ?
ਇਹਦੀ 3,40,000 ਰੁਪਏ ਜੀ।
3,40,000 ਰੁਪਿਆ।
ਹਾਂਜੀ।
ਟਾਇਰ ਹੈਗੇ ਨੇ ਇਹਦੇ 90-95 ਪੈਸੇ, ਇਹ ਤੇ ਵੀ ਸਿਸਟਮ ਵਗੈਰਾ ਚੰਗਾ ਲੱਗਿਆ ਹੋਇਆ ਹੈਗਾ।
ਟਾਇਰ ਤਾਂ ਲਗਭਗ 90 95 ਪੈਸੇ ਹੈਗੇ ਜੀ। ਹਾਂਜੀ ਹਾਂਜੀ ਹਾਂ, ਡੱਕਰ ਕੋ ਚੱਲਦਾ ਸਾਰਾ ਕੁਛ।
ਤੇ ਆ ਆ ਗਿਆ ਜਿਹਦੀ ਸਾਰਿਆਂ ਨਾਲੋਂ ਵੱਧ ਡਿਮਾਂਡ ਹੈ, ਨਾਭੀ ਕਲਰ 'ਚ 855, 1999 ਮਾਡਲ ਆ।
ਹਾਂਜੀ ਹਾਂ। ਇਹ 899 ਮਾਡਲ ਜੀ। ਹਾਂਜੀ।
ਇਹ ਇੰਜਨ ਗੇਅਰ ਪੱਖੋਂ ਤਾਂ ਚੰਗਾ ਹੀ ਆ, ਫੁੱਲ ਗਾਰੰਟੀ ਹੈ, ਚਾਹੇ ਵਾਹ ਕੇ ਲੈ ਜਾ ਬੰਦਾ,
ਫੁੱਲ ਗਾਰੰਟੀ ਹੈ ਜੀ, ਵਾਹ ਕੇ ਲੈ ਸਕਦਾ। ਬਿਲਕੁਲ, ਕੋਈ ਗੱਲ ਨਹੀਂ, ਜਿਹੜਾ ਮਰਜ਼ੀ ਟਰੈਕਟਰ ਵਾਹ ਕੇ ਚੈੱਕ ਕਰ ਸਕਦਾ, ਜਿਹੜਾ ਮਰਜ਼ੀ।
ਕੋਈ ਵੀ ਮਰਜ਼ੀ ਟਰੈਕਟਰ ਜਿਹੜਾ ਵੀ ਲੈਣਾ ਤਾਂ ਚਾਹੇ ਵਾਹ ਕੇ ਚੈੱਕ ਕਰ ਲਓ।
ਹਾਂਜੀ।
ਤੇ ਇਹਦੀ ਕੀ ਡਿਮਾਂਡ ਆ ਬਾਈ?
ਇਹਦੀ 2,10,000 ਰੁਪਏ ਜੀ।
2,10,000। ਮੌਕੇ ਤੇ ਇਹ ਕਿੰਨੇ ਦਾ ਦੇ ਦਾਂਗੇ ਆਪਾਂ?
ਇਹ 90,000 ਦੇ 1 ਲੱਖ।
ਲੋ ਵੀ ਤੋਂ 20,000 ਰੁਪਏ ਚੋਂ ਡਿਸਕਾਊਂਟ ਕਰ ਦਾਂਗੇ, 190 ਦਾ ਬਣ ਜੂ।
ਹਾਂਜੀ
ਇੱਧਰ ਆ ਗਿਆ ਫਾਰਮ ਟਰੈਕ 60, ਇਹ ਕਿੰਨਾ ਮਾਡਲ ਆ ਬਾਈ?
ਹਾਂਜੀ। ਇਹ 2001 ਮਾਡਲ ਹੈ ਜੀ।
2001 ਮਾਡਲ ਆ,
ਇਹ ਵੀ 13 ਸੰਗਰੂਰ ਦਾ ਨੰਬਰ ਹੀ ਹੈ, ਲੋਕਲ ਇੱਥੇ ਆਪਣੇ।
ਸੰਗਰੂਰ ਦਾ ਨੰਬਰ ਆ, ਲੋਕਲ ਦਾ ਨੰਬਰ ਆ। ਮਤਲਬ ਇਹਦੀ ਕੀ ਡਿਮਾਂਡ ਆ?
ਇਹਦੀ 2,15,000 ਰੁਪਏ ਜੀ।
2,15,000। ਸਾਰਾ ਓਰੀਜਨਲ,
ਬਸ ਲਗਭਗ ਮਾੜਾ ਜਿਹਾ ਜੀ ਨਾ ਉੱਪਰੋਂ ਉੱਪਰੋਂ ਇੱਥੋਂ ਕਰਾਇਆ ਗਾ ਆਪਾਂ ਨੇ, ਇੱਥੋਂ ਕਾਰ ਇਹ ਇਦਾਂ ਨਾ ਥੋੜੀ ਜਿਹੀ ਰੰਗ ਦੇ ਤੋਂ ਪ੍ਰੋਬਲਮ ਆਉਂਦੀ ਸੀ ਇਹਨਾਂ 'ਚ।
ਮਤਲਬ 100 100 ਤੋਂ ਥੋੜਾ ਐ।
ਇਹ ਮਾਡਲਾਂ ਦੀ ਪ੍ਰੋਬਲਮ ਸੀ ਇਹ ਇੱਕ ਦੋ ਮਾਡਲਾਂ 'ਚ।
ਠੀਕ ਆ, ਮਤਲਬ ਆ ਉੱਪਰੋਂ ਉੱਪਰੋਂ ਕਰਵਾਇਆ ਹੋਇਆ, ਮਤਲਬ ਜਿੰਨਾ ਕੁ ਵੀ ਹੋਇਆ ਆਪਾਂ ਦੱਸ ਕੇ ਦੇਵਾਂਗੇ।
ਹਾਂ, ਉਨੀ ਕੁ ਰੰਗ ਅਪ ਕਰਵਾਈ ਹੈ ਜੀ। ਦੱਸ ਕੇ ਦੇਵਾਂਗੇ ਜੀ। ਹਾਂਜੀ ਹਾਂਜੀ।
ਤੇ ਇਹਦੀ ਕੀ ਡਿਮਾਂਡ ਆ ਬਾਈ?
ਇਹ 2.15 ਜੀ।
2.15। ਮੌਕੇ ਤੇ ਇਹ ਕਿੰਨੇ ਦਾ ਬਣ ਜੂ?
ਦੇ ਦਾਂਗੇ ਪੂਰੇ 2 ਲੱਖ ਦਾ।
ਲੋ ਜੀ ਸੱਜਣੋ, ਪੂਰੇ 2 ਲੱਖ ਦਾ ਚੱਕ ਲਓ ਫਾਰਮ ਟਰੈਕ 60।
ਹਾਂਜੀ।
ਤੇ ਆ ਆ ਗਿਆ ਸਵਰਾਜ 735, 1994 ਮਾਡਲ ਆ।
ਇਹ 94 ਮਾਡਲ ਹੈ ਜੀ। ਹਾਂਜੀ।
ਟਾਇਰ ਹੈਗੇ ਨੇ ਇਹਦੇ 40-45 ਪਏ, ਚਾਰੇ ਚੌਕੜਾ।
40 ਕੁ ਪੈਸੇ ਟਾਇਰ ਨੇ। ਹਾਂਜੀ ਹਾਂਜੀ।
ਇੰਜਨ ਗੇਅਰ ਪੱਖੋਂ ਚੰਗਾ ਹੈ।
ਇੰਜਨ ਗੇਅਰ ਤਾਂ ਪੂਰਾ ਵਧੀਆ ਜੀ, ਬਾਕੀ ਪਾਸਿੰਗ ਵਾਲਾ ਟਰੈਕਟਰ ਆ, 26 ਤੱਕ ਪਾਸਿੰਗ ਹੈ।
ਇਹਦੀ 2026 ਤੱਕ ਪਾਸਿੰਗ ਆ।
ਹਾਂਜੀ ਹਾਂ।
ਆ ਨੰਬਰ ਪਲੇਟਾਂ ਸਰਕਾਰੀ ਲੱਗੀਆਂ ਹੋਈਆਂ ਨੇ।
ਨੰਬਰ ਪਲੇਟਾਂ ਸਰਕਾਰੀ ਲੱਗੀਆਂ ਜੀ।
ਆ ਬੰਪਰ ਇਹ ਨਾਲ ਦਾ ਲੱਗਿਆ ਹੋਇਆ ਜੇ 94 ਮਾਡਲ ਆ।
ਓਰੀਜਨਲ ਆ ਜੀ, ਨਾਲ ਏਜੰਸੀ ਦਾ ਨਾਲ ਦਾ। ਹਾਂਜੀ
ਬੰਪਰ ਦੇਖੋ, ਜਮਾਂ ਐਨ ਪੂਰਾ ਮਜ਼ਬੂਤ ਲੱਗਿਆ ਹੋਇਆ ਹੈਗਾ।
ਹਾਂਜੀ ਹਾਂਜੀ।
ਤੇ ਇਹਦੀ ਕੀ ਡਿਮਾਂਡ ਆ ਬਾਈ?
ਇਹਦੀ ਡਿਮਾਂਡ 1,25,000 ਹੈ ਜੀ।
1,25,000।
ਦੇ ਦਾਂਗੇ 1,15,000 ਦਾ ਜੀ।
1,15,000 ਦਾ ਬਣ ਜੂਗਾ। ਤੇ ਪਿੱਛੋਂ ਵੀ ਕੰਡੀਸ਼ਨ ਦਿਖਾ ਦਿਓ, ਪੱਟੀ ਟੂਪਾਂ ਵਗੈਰਾ ਚੈੱਕ ਕਰਵਾ ਦੇ ਹਨਾ। ਸਾਰੀਆਂ ਜਿੰਨੀਆਂ ਵੀ ਪਈਆਂ ਨੇ, ਸਾਰੀਆਂ ਓਰੀਜਨਲ ਜੈਨੂਅਨ ਪਈਆਂ ਨੇ। ਤੇ ਇੱਕ ਬਾਈ ਤੁਹਾਡੇ ਕੋਲੇ ਉਹ ਟਰਾਲੀ ਪਈ,
ਇੱਕ ਟਰਾਲੀ ਵਿਕਾਊ ਹੈ ਜੀ।
ਉਹ ਟਰਾਲੀ ਦਾ ਸਾਈਜ਼ ਕੀ ਆ?
ਉਹ 11 ਸੇ ਹੈ ਜੀ।
11 ਸੇ ਸਾਈਜ਼ ਆ ਉਹਦਾ। ਤੇ ਕਿੰਨੇ ਇੰਚੀ ਚ ਆ ਬਾਈ ਇਹਦੀ ਉਹ?
ਇਹ 8 ਇੰਚੀ ਬਣੀ ਹੋਊ ਵੀਰੇ, ਪਹਿਲਾਂ ਚਰਦੀ ਆਪਾਂ ਤਾਂ ਲਿਆ ਕੇ ਮਤਲਬ ਲਿਆਂਦੀ ਸੀਗੀ।
ਅੱਛਾ, ਇਹ ਸਿੰਗਲ ਟਾਇਰਾਂ 'ਚ ਆ?
ਹਾਂ, ਸਿੰਗਲ ਟਾਇਰ ਹੈ ਜੀ, 11 ਸੇ ਸਿੰਗਲ ਟਾਇਰ ਹੀ ਹੁੰਦੀ ਹੈ ਜੀ।
11 ਸੇ ਸਿੰਗਲ ਟਾਇਰਾਂ ਦੇ ਤੇ ਵਿੱਚ ਟਾਇਰ ਵੀ ਚੰਗਾ ਪਿਆ, ਰਿਮ ਨੂੰ।
ਟਾਇਰ ਟੂਰ ਵਧੀਆ,
ਤੇ ਪਿੱਛੋਂ ਫਰਸ਼ ਵੀ ਦਿਖਾ ਦਿੰਦੇ ਆ।
ਫਰਸ਼ ਫੁਰਸ਼ ਸਾਰਾ ਬੇਲ ਆ ਗਿਆ ਜੀ, ਤੇ ਥੋੜਾ ਜਿਹਾ ਬਸ ਉਹ ਟੂਲਾਂ ਦੇ ਇੱਕ ਦੋ ਪੀਸ ਲੱਗਿਆ ਜੀ, ਬਾਕੀ ਸਾਰਾ ਸਾਫ਼ ਹੈ ਜੀ।
ਮਤਲਬ ਉਹ ਉੱਤੇ ਟੂਲਾਂ ਦੇ ਉੱਤੇ ਲੱਗਿਆ ਹੋਇਆ ਹੈਗਾ। ਇਹ ਕਿੰਨੇ ਚ ਬਣ ਜੂ ਬਾਈ ਇਹ?
ਇਹਦਾ ਮੁੱਲ 75,000 ਆ ਜੀ, ਬਸ 70,000 ਹੀ ਦੇ ਦਾਂਗੇ। ਹਾਂ ਜੀ।
ਲਓ ਵੀ ਸੱਜਣੋ, 70,000 ਦੀ ਟਰਾਲੀ ਲੈ ਲਓ ਜਿਹਨੇ ਵੀ ਲੈਣੀ ਆ। ਇੱਕ ਤਾਂ ਬਾਈ ਜਿਹੜਾ ਤੇਰਾ ਮੋਬਾਈਲ ਨੰਬਰ ਆ ਉਹ ਦੱਸ ਦਿਓ ਇੱਕ ਵਾਰੀ।
ਹਾਂਜੀ। ਮੋਬਾਈਲ ਨੰਬਰ ਵੀਰੇ ਮੇਰਾ 70094 24976।
70094 24976। ਬਾਕੀ ਬਾਈ ਦਾ ਮੋਬਾਈਲ ਨੰਬਰ ਜਿਹੜਾ ਉੱਪਰ ਟਾਈਟਲ 'ਚ ਚੱਲੀ ਜਾਂਦਾ ਹੈਗਾ।
ਹਾਂਜੀ
ਜਿਹਨੇ ਵੀ ਕੋਈ ਵੀ ਟਰੈਕਟਰ ਲੈਣਾ ਹੈਗਾ ਤਾਂ ਕਰ ਲਿਓ ਸੰਪਰਕ। ਜੇ ਕਿਸੇ ਨੇ ਟਰਾਲੀ ਲੈਣੀ ਆ ਤਾਂ ਵੀ ਕਰ ਲਿਓ ਸੰਪਰਕ। ਬਾਈ ਦਾ ਘਰੇ ਕੰਮ ਆ, ਪਿੰਡ ਕਰਮਗੜ੍ਹ, ਜ਼ਿਲ੍ਹਾ ਬਰਨਾਲਾ।
ਹਾਂਜੀ ਹਾਂਜੀ।
ਤੇ ਇਹ ਬਰਨਾਲੇ ਤੋਂ ਕਿੰਨੇ ਕਿਲੋਮੀਟਰ ਪੈ ਜਾਂਦਾ?
ਜ਼ਿਲ੍ਹਾ ਬਰਨਾਲਾ ਜੀ। ਬਰਨਾਲਾ ਤੋਂ 8 ਕਿਲੋਮੀਟਰ ਹੈ ਜੀ, ਸ਼ੇਰਪੁਰ ਰੋਡ 'ਤੇ ਜੀ।
ਬਰਨਾਲੇ ਤੋਂ 8 ਕਿਲੋਮੀਟਰ, ਸ਼ੇਰਪੁਰ ਰੋਡ ਤੇ ਬਾਈ ਦਾ ਘਰ ਆ। ਤਾਂ ਕਰ ਲਿਓ ਸੰਪਰਕ ਜਿਨ੍ਹਾਂ ਨੇ ਕੋਈ ਵੀ ਟਰੈਕਟਰ ਲੈਣਾ ਹੈਗਾ।
ਹਾਂਜੀ ਹਾਂਜੀ।